ਦੇਸ਼ ਦੀ ਕਾਨੂੰਨ ਵਿਵਸਥਾ ਬਹੁਤ ਵਿਗੜ ਚੁੱਕੀ ਹੈ ਹਰ ਰੋਜ਼ ਹਥਿਆਰਾਂ ਦੀ ਨੋਕ ਤੇ ਕਾਰੋਬਾਰੀਆਂ ਦੀ ਲੁੱਟ ਖੋਹ ਕੀਤੀ ਜਾ ਰਹੀ ਹੈ ਅਤੇ ਫਰੋਟੀਆਂ ਵੀ ਮੰਗੀਆਂ ਜਾ ਰਹੀਆਂ ਹਨ ਪਰ ਪੁਲਿਸ ਵੱਲੋਂ ਗੁੰਡਾ ਅੰਸਰਾਂ ਨੂੰ ਨੱਥ ਪਾਈ ਜਾ ਰਹੀ ਹੈ ਬਠਿੰਡਾ ਪੁਲਿਸ ਵੱਲੋਂ ਵੀ ਗੁੰਡਾ ਅੰਸਰਾਂ ਨੂੰ ਕਾਬੂ ਕਰਕੇ ਸਲਾਖਾ ਪਿੱਛੇ ਛੁੱਟਿਆ ਜਾ ਰਿਹਾ ਹੈ ਜਾਣਕਾਰੀ ਦਿੰਦੇ ਹੋਏ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਨੇ ਦੱਸਿਆ ਕਿ ਪਿਛਲੇ ਦਿਨੀ 14 ਤਰੀਕ ਨੂੰ ਇੱਕ ਕਾਰੋਬਾਰੀ ਤੋਂ ਫੋਨ ਕਰ ਰਹੀ 30 ਲੱਖ ਰੁਪਏ ਦੀ ਪਰੋਤੀ ਮੰਗੀ ਗਈ ਸੀ ਅਤੇ ਪਰੋਤੀ ਨਾ ਦੇਣ ਦੀ ਸੂਰਤ ਵਿੱਚ ਉਸ ਦੇ ਪਰਿਵਾਰ ਦਾ ਨੁਕਸਾਨ ਕਰਨ ਦੀ ਧਮਕੀ ਵੀ ਦਿੱਤੀ ਗਈ ਸੀ ਪਰ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ ਅਤੇ ਉਸ ਵੱਲੋਂ ਵਰਤਿਆ ਗਿਆ ਫੋਨ ਅਤੇ ਇੱਕ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਗਏ ਹਨ ਉਹਨਾਂ ਦੱਸਿਆ ਕਿ ਇਹ ਵਿਅਕਤੀ ਕਾਰਾਂ ਦੀ ਡੈਂਟ ਕੰਪੈਂਡਿੰਗ ਦਾ ਕੰਮ ਕਰਦਾ ਹੈ ਅਤੇ ਇਸ ਨੇ ਹੋਰ ਵੀ ਕਈ ਵਿਅਕਤੀਆਂ ਨੂੰ ਫੋਨ ਕਰਕੇ ਫਰੋਤੀ ਮੰਗੀ ਸੀ ਪਰ ਇੱਕ ਵਿਅਕਤੀ ਵੱਲੋਂ ਆਪਣੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਸੀ ਅਤੇ ਪੁਲਿਸ ਨੇ ਮਾਮਲਾ ਦਰਜ ਕਰ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਪਰ ਇਸ ਤੇ ਪਹਿਲਾਂ ਕੋਈ ਵੀ ਕ੍ਰਿਮੀਨਲ ਮਾਮਲਾ ਦਰਜ ਨਹੀਂ ਇਸ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਤਾਂ ਜੋ ਹੋਰ ਵੀ ਪੁੱਛਗਿੱਛ ਕੀਤੀ ਜਾ ਸਕੇ ਕਿ ਇਸ ਨੇ ਕਿਤੇ ਪਹਿਲਾਂ ਤਾਂ ਨਹੀਂ ਕਿਸੇ ਹੋਰ ਵਿਅਕਤੀ ਤੋਂ ਪਰੋਤੀ ਬਸੂਲੀ ਹੋਵੇ ਉਨਾ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜਦ ਵੀ ਕਿਸੇ ਨੂੰ ਕੋਈ ਅਜੀਹ ਧਮਕੀ ਆਉਂਦੀ ਹੈ ਤਾਂ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਜਾਵੇ ਕਈ ਵਾਰ ਤਾਂ ਕੋਈ ਗੈਂਗ ਦੀ ਕਾਰਵਾਈ ਹੋ ਸਕਦੀ ਹੈ ਪਰ ਕਈ ਵਾਰ ਇਹ ਫੇਕ ਕਾਲਾ ਹੀ ਹੁੰਦੀਆਂ ਹਨ ਜਿਨ੍ਹਾਂ ਨੂੰ ਤੁਰੰਤ ਕਾਬੂ ਕੀਤਾ ਜਾਂਦਾ ਹੈ ਪੁਲਿਸ ਹਰ ਸਮੇਂ ਤੁਹਾਡੀ ਸਹਾਇਤਾ ਲਈ ਹਾਜ਼ਰ ਹੈ ਸਸੇ ਗਾਲ ਜੀ ਸਾਡੇ ਬਡਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਸਰਟਨ ਕਾਲ ਆਈ ਸੀ ਜਿਹੜੀ ਐਕਸਟਰਸ਼ਨ ਦੀ ਕਾਲ ਆਈ ਸੀ ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਐਫਆਈਆਰ ਦਰਜ ਕੀਤੀ ਗਈ ਐਫਆਈਆਰ ਨੰਬਰ 87 ਐਮ ਇਥੀ 14/7/2014 ਦੀ ਤੇ ਇਹ ਜਿਹੜੇ ਹੈਗੇ 308 ਸਬਸੈਕਸ਼ਨ 4 ਤੇ 351 ਸਬਸੈਕਸ਼ਨ 3 ਜਿਹੜਾ ਬੀਐਨਐਸ ਹੈ ਉਹਦੇ ਵਿੱਚ ਥਾਣਾ ਪੋਥਵਾਲੀ ਫਰਚਾ ਦਰਜ ਕੀਤਾ ਗਿਆ ਸੀ ਬਾਦ ਦੇ ਵਿੱਚ ਸਾਡੀ ਟੀਮਸ ਨੇ ਐਸਪੀ ਸਿਟੀ ਐਸਪੀ ਡੀ ਡੀਐਸਪੀ ਸਿਟੀ 2 ਇੰਚਾਰਜ ਸੀਆਈਏ 2 ਤੇ ਬਾਕੀ ਸਟਾਫ ਨੇ ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ ਪਤਾ ਲੱਗਿਆ ਕਿ ਇੱਕ ਫੇਕ ਰੈਨਸਮ ਟੇਪ ਕਾਲ ਸੀਗੀ ਜਿਹੜਾ ਵਿਅਕਤੀ ਸੀਗਾ ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ ਨਾ ਹੀ ਕੋਈ ਉਹਦੇ ਆਪਰਾਧਿਕ ਪਿਛੋਕੜ ਸੀਗਾ ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੋਤੀ ਵਾਲੀ ਇਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ ਉਹਨੂੰ ਜਾਨੋਂ ਮਾਰਨ ਧੰਕੀਬਤ ਦਿੱਤੀ ਸੀਗੀ ਤੇ ਜਿਹੜੀ ਮੁਢਲੀ ਤਫ਼ਤੀਸ਼ ਹੋਈ ਉਹਦੇ ਵਿੱਚ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੇ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ ਬਲਕਿ ਦੋ ਤਿੰਨ ਜਿਹੜਿਆਂ ਨੂੰ ਬਟਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ ਤੇ ਇਹਦੇ ਇਹਦਾ ਜਿਹੜਾ ਨਾਮ ਹੈਗਾ ਇਹਦਾ ਨਾਮ ਹੈ ਵਿਨੈਕ ਕੁਮਾਰ ਬਟਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ ਰੇਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਜਿਹਾ ਰਿੰਗਲ ਪਛੋਕਣ ਨਹੀਂ ਹੈ ਤੇ ਸਾਡੇ ਰਾਹੀਂ ਲੋਕਾਂ ਨੂੰ ਅਸੀਂ ਇਹ ਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਆ ਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਦੀ ਤਹ ਤੱਕ ਜਾ ਕੇ ਪਤਾ ਕਰ ਸਕੀਏ ਕਿ ਇਹਦੀ ਸੱਚਾਈ ਕੀ ਹੈ ਜੀ ਥੈਂਕ ਯੂ ਮਕਸਦ ਕੀ ਹੈ ਸਰਕਾਰ ਦਾ ਮਕਸਦ ਕਿਸੇ ਬੋਰ ਦਾ ਬੇਸਿਕਲੀ ਮਕਸਦ ਤਾਂ ਪੈਸੇ ਹੀ ਲੈਣੇ ਸੀ ਸਰ ਕਿੰਨੇ ਫਿਰੋਤੀ ਮੰਗੀ ਸੀ ਇਹਨੇ ਪਹਿਲਾਂ 30 ਲੱਖ ਦੀ ਫਿਰੋਤੀ ਮੰਗੀ ਸੀ ਉਸ ਤੋਂ ਬਾਅਦ 30 ਲੱਖ ਤੱਕ ਕਾਇਮ ਰਿਹਾ ਸੀ सर तुझे बोल के नहीं मुझे दो बंदा नाम लिस्ट चाहिए नहीं ना जी असी सार्वजनिक नहीं कर सकदे ये दो मामले बसे दूसरे कितने मामले नहीं मामले तो तीन चार है के मैंने तीन चार जगह कॉल की थी सी लेकिन जेड़ा व्यक्ति साडे को आया ओदे बिहाफ ते असी पर्चा दर्ज करके बाकी एरी तफतीश ते जण जड़ी मुडली तफतीश हुई भी सामने आया कि इने मल्ले है ਸਰ ਬੇਸਿਕ ਕੰਮ ਕੀ ਕਰਦਾ ਹੈ ਇਹ ਡੈਂਟਿੰਗ ਪੇਂਟਿੰਗ ਦੀ Shop ਤੇ ਕੰਮ ਕਰਦਾ ਹੈ ਜੀ ਦੇ ਰਹਿਣਾ ਬਟਿੰਡਾ ਸ਼ਹਿਰ ਦੇ ਰਹਿਣਾ ਹੈ ਸਰ ਜਿਨ੍ਹਾਂ ਨੂੰ ਕਾਲ ਕਾਲ ਕੀਤੀਆਂ ਉਹਨਾਂ ਨੇ ਕਿਸ ਤਰ੍ਹਾਂ ਦੇ ਮਿਸ਼ਨ ਜਾਂ ਦੇ ਕੋ ਜਾਂਦੇ ਕੰਮ ਕਰਾਉਣ ਜਾਂਦੇ ਸੀ ਜਾਂ ਕਿਸ ਤਰ੍ਹਾਂ ਨੂੰ ਪਤਾ ਲੱਗੇ ਇਹ ਲੋਕਾਂ ਨੂੰ ਕਾਲ ਕੀਤੀ ਨਹੀਂ ਨਹੀਂ ਇਹਨੇ ਆਪਣਾ ਜਿਹੜਾ ਹੈਗਾ ਜਿਹੜੀ ਮੁੱਢਲੀ ਤਫਤੀਸ਼ ਦੇ ਮੁਤਾਬਕ ਜਿਹੜੀ ਗੱਲ ਸਾਹਮਣੇ ਨਹੀਂ ਇਹਨੇ ਅੰਦਾਜ਼ਾ ਲਾਇਆ ਕਿ ਇਹ ਬੰਦੇ ਨੂੰ ਮੈਨੂੰ ਫੋਨ ਕਰ ਸਕਦਾ ਹੈ ਬੰਦੇ ਤੇ ਮੈਨੂੰ ਦੱਤੇ ਤੇ ਉਹਨੇ ਇੱਕ ਕਿਸ ਤਰੀਕੇ ਦਾ ਪੈਟਰਨ ਬਣਾਇਆ ਹੁਣ ਤੱਕ ਤਾਂ ਕੱਲਾ ਹੀ ਸਾਹਮਣੇ ਹੈ ਤੇ ਜੋ ਦੋ ਮਾਈ ਫਾਈ ਫੜੇ ਕਿਸ ਪ੍ਰਸਨਸਲ ਪਾਇਸੀ ਜਾਂ ਕਿਸ ਤਰ੍ਹਾਂ ਦੇ मोबाइल फोन दी रिटेल जिडी है कि क्योंकि होना सी फड़े है कि तो वो रिटेल ऐसी तानू दस्ताने की है हाँ ऑपरेशनल डिटेल जिडी है कि कुछ ऐसी जिडी है कि तानू आज निकलेंगे क्या है जी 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 वक्वक वक्वक तरीके दे जितने दे वो प्रोफेशनल बैकग्राउंड होते हैं वो सामने आए कि नहीं वक्वक ਬਟ ਇੰਡਾ ਸ਼ਹਿਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ ਹੈ ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨਾਂ ਕਰਕੇ ਅਸੀਂ ਸਾਰਜਨਿਕ ਨਹੀਂ ਕਰਾਂਗੇ ਸਰ ਜਿਸ ਤਰ੍ਹਾਂ ਮਾਈਂਡ ਚੈਟ ਸਿਨ ਕਰਾਇਆ ਜਿਹੜਾ ਉਹ ਕਰਾਇਆ ਤੇ ਮਾਈਂਡ ਕਿਸ ਤਰ੍ਹਾਂ ਰਿਪੋਰਟ ਦੀ ਬਣੂਗਾ ਮੋਬਾਈਲ ਰਾਹੀਂ ਕਰਿਆ ਜਾਂ ਬੋਸ ਰਾਹੀਂ ਹੀ ਬਣੂਗਾ ਦੇਖੋ ਜੀ ਉਹੀ ਮੈਂ ਦੁਬਾਰਾ ਬੇਨਤੀ ਤੁਹਾਨੂੰ ਤਾਂ ਹੀ ਕਰ ਰਿਹਾ ਕਿ ਇਹ ਕਈ ਵਾਰ ਜਿਹੜਾ ਯੂਥ ਹੁੰਦਾ ਹੈ ਜਾਂ ਤੇ ਜੋ ਕਿ ਘਟ ਪੈਸੇ ਕਮਾ ਰਿਹਾ ਹੈ ਜਾਂ بے ਰੋਜ਼ਗਾਰ ਹੈਗਾ ਜਿਸ ਦਾ ਪਹਿਲਾਂ ਵੀ ਪਿੱਛੇ ਵੀ ਅਸੀਂ ਇੱਕ ਕੇਸ ਸਟੇਸ ਕੀਤਾ ਸੀਗਾ ਇਸ ਤਰੀਕੇ ਦਾ ਉਹ ਲਾਲਚ ਆ ਕੇ ਇਸ ਤਰੀਕੇ ਦੇ ਕ੍ਰਾਈਮ ਦੇ ਰਾਹ ਤੇ ਪਹੁੰਚ ਜਾਂਦੇ ਬਟ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਇੱਕ ਤਾਂ ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮਾਂ 'ਚ ਪੈ ਜਾਂਦੇ ਕੀ ਉਹ ਨਾ ਕਰਨ ਕਿਉਂਕਿ ਅਲਟੀਮੇਟਲੀ ਫੜੇ ਜਾਓਗੇ ਤੇ ਇਹਦੇ ਵੀ ਸਜ਼ਾ ਵਗੈਰੇ ਜਿਹੜੀ ਕਾਫੀ ਹੁੰਦੀ ਕੈਰੀਅਰ ਤਬਾਹ ਹੋ ਜਾਂਦਾ ਦੂਜਾ ਸ਼ਹਿਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਕਾਲ ਆਂਦੀ ਹੈ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ ਨਾ ਤੇ ਅਸੀਂ ਕਿਸੇ ਦੀ ਆਈਡੈਂਟੀਟੀ ਡਿਸਕਲੋਸ ਕਰਦੇ ਆ ਤੁਹਾਡੀ ਹੈਲਪ ਵੀ ਕਰਾਂਗੇ ਤੇ ਕੇਸ ਵੀ ਟ੍ਰੇਸ ਕਰਕੇ ਦੋ नहीं जी कोई हथियार जोड़ा है बरामदगी हूँ तक नहीं तो देखो जी यदा ऑबियस है पिछोकड़ जो है क्रिमिनल तो है नहीं ना ही किसी गैंग का मैंबर है तो इन्हें तो वैसे ही एक जी है अपना फेक टाइप की करके देख ली कि जी कोई पैसे दे दी जिस तरीके का बैकग्राउंड है आई डोंट थिंक मच एजुकेशन होगी बट वो दसदा